ਮੇਰਾ ਨਾਮ ਰਾਹੁਲ ਹੈ ਜੀ।
ਕੀ ਕੰਮ ਕਰਦੇ ਸੀ?
ਮੈਂ ਫੋਟੋਗ੍ਰਾਫੀ ਕਰਦਾ ਜੀ, ਵੀਡੀਓਗ੍ਰਾਫੀ।
ਕੀ ਘਟਨਾ ਵਾਪਰੀ ਹੈ ਕੀ?
ਮੈਂ ਨਾ ਵੀਰੇ, ਮੈਨੂੰ ਸੁਬਹ ਮੇਰੇ ਨਾਲ ਦੇ ਮੁੰਡੇ ਦਾ ਫੋਨ ਆਇਆ, ਰਾਣਾ ਫੋਟੋਗ੍ਰਾਫੀ ਉਹਦਾ ਨਾਮ ਆ, ਠੀਕ ਆ। ਉਹ ਕਹਿੰਦੇ ਵੀ ਫੰਕਸ਼ਨ ਲਾਉਣਾ, ਠੀਕ ਆ। ਤੇ ਉਹਨਾਂ ਨੇ ਫੰਕਸ਼ਨ, ਕਹਿੰਦੇ ਬੰਦੇ ਲੁਧਿਆਣੇ ਦੇ ਨੇ ਵੀ ਚੰਡੀਗੜ੍ਹ ਉਹਨਾਂ ਨੇ ਫੰਕਸ਼ਨ ਲਾਉਣ ਜਾਣਾ, ਉਹਨੂੰ ਤੁਹਾਡੇ ਵਾਲੇ ਕੈਮਰੇ ਨਾਲ ਫੰਕਸ਼ਨ ਖਿੱਚਣਾ, ਠੀਕ ਆ। ਉਹ ਬੰਦਾ ਵੀ ਮੈਨੂੰ ਜਾਣਦੇ ਨੇ, ਮੇਰੀ ਉਹ ਬੰਦੇ ਨਾਲ ਕੋਈ ਜਾਣ ਪਛਾਣ ਨਹੀਂ ਹੈਗੀ, ਠੀਕ ਆ। ਉਹ ਬੰਦਿਆਂ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀਰੇ ਇੱਦਾਂ ਕਰਕੇ ਇੱਦਾਂ ਫੰਕਸ਼ਨ ਲਾਉਣਾ ਵੀ ਸੁਬਹ ਆਪਾਂ 4 ਵਜੇ ਜਾਣਾ, ਠੀਕ ਆ। ਤੇ ਮੈਂ ਉਹਨੂੰ ਕੋਈ ਪਹਿਲਾਂ ਮਿਲਿਆ ਨਹੀਂ ਸੀਗਾ, ਉਹ ਵੀਰਾ ਕਹਿੰਦਾ ਮੈਂ ਮਿਲਿਆ ਹੋਇਆ ਪਹਿਲਾਂ, ਉਹਦੇ ਬੇਸ 'ਤੇ ਮੈਂ ਆ ਗਿਆ ਉੱਥੇ। ਤੇ ਉੱਥੇ ਸਮਰਾਲੇ 'ਚ ਮੇਨ ਚੌਂਕ 'ਚ ਮੈਂ ਪਾਰਕ ਪੰਪ ਦੇ ਕੋਲ ਗੱਡੀ ਪਾਰਕਿੰਗ ਜਾ ਉਹਨਾਂ ਦੀ ਗੱਡੀ ਸਮਾਨ ਰੱਖ ਕੇ ਲਾਉਣ ਗਿਆ।
ਕਿੰਨੇ ਕਿੰਨੇ ਵਜੇ?
ਸਵੇਰੇ 5 ਵਜੇ ਦੀ ਗੱਲ ਹੈ, 5 5 5 ਕੋਈ ਇੰਨੇ ਕੁ ਟਾਈਮ ਦੀ ਗੱਲ ਹੈ ਜੀ। ਤੇ ਮੈਂ ਪਾਰਕਿੰਗ 'ਚ ਗੱਡੀ ਲਾਉਣ ਗਿਆ, ਜਾਨੂੰ ਉਹ ਚਲ ਗਏ।
ਕਿਹੜੀ ਗੱਡੀ 'ਚ ਆਏ ਸੀ ਉਹ?
ਉਹ ਵੀਰੇ ਉਹਦੀ ਬਾਕਸ ਵੈਗਨ ਵਾਲੀ ਗੱਡੀ ਸੀਗੀ, ਠੀਕ ਹੈ ਜੀ।
ਕਿੰਨੇ ਜਾਣੇ ਸੀ?
ਉਹ ਦੋ ਜਣੇ ਸੀਗੇ ਜੀ।
ਤੇ ਸਮਾਨ ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਮਾਨ ਵੀਰੇ ਮੇਰੇ ਇੱਕ A7S III camera ਵਿੱਚ ਤਿੰਨ ਲੈਂਜ ਸੀਗੇ ਮੇਰੇ ਸਿਗਮਾ ਦੇ, ਉਹਦੇ ਬਾਅਦ ਵੀਰੇ ਦੋ ਲਾਈਟਾਂ ਸੀਗੀਆਂ, ਇੱਕ ਨਵੀਂ ਗਿੰਬਲ ਸੀਗੀ।
ਕੁੱਲ ਕੀਮਤ ਕਿੰਨੇ ਦੀ ਬਣ?
ਕੁੱਲ ਵੀਰੇ 4 ਤੋਂ 5 ਲੱਖ ਦਾ ਵੀਰੇ ਸਮਾਨ ਸੀਗਾ ਮੇਰਾ।
ਤੇ ਜਿਹਨੇ ਤੁਹਾਨੂੰ ਦਵਾਇਆ ਸੀਗਾ ਇਹ ਫੰਕਸ਼ਨ, ਉਹਨਾਂ ਗੱਲ ਕੀਤੀ, ਕੀ ਕਹਿੰਦੇ?
ਉਹਨਾਂ ਨਾਲ ਗੱਲ ਕੀਤੀ ਵੀਰੇ, ਉਹ ਕਹਿੰਦੇ ਵੀ ਮੇਰੀ ਹੁਣ ਹੈ ਨਹੀਂ ਉਹਦਾ ਲਿੰਕ ਕੋਈ, ਠੀਕ ਆ। ਮੈਨੂੰ ਡੈਡੀ ਨੂੰ ਮਿਲੇ, ਉਹ ਮੁੱਕਰ ਗਏ ਇੱਕ ਤਰ੍ਹਾਂ ਦਾ।
ਬਸ ਤੁਹਾਡੇ ਨਾਲ ਨੌਸਰਬਾਜੀ ਕਰਕੇ ਇੱਕ ਤਰ੍ਹਾਂ ਦੀ।
ਬਾ ਵੀਰੇ ਉਹੀ ਆ।
ਉਹਦੇ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਲਿਖਾਤੀ?
ਹਾਂਜੀ, ਸੁਬਹ ਮੈਂ ਉਹ ਕਰਾਈ ਆ, ਦਰਖਾਸਤ ਕਰਾਈ ਆ, ਹੁਣ ਵੇਟ ਕਰ ਰਹੇ ਵੀਰੇ, ਸੁਬਹ ਦੇ ਖੜੇ ਆ ਉਰੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਵੀਰੇ, ਮੰਗ ਕੀ ਕਰਨੀ ਆ, ਸਮਾਨ ਮਿਲ ਜਾਵੇ ਵਾਪਸ, ਹੋਰ ਕੀ ਆ ਜੀ। ਮਿਹਨਤ ਨਾਲ ਕਿਸ਼ਤਾਂ ਅਜੇ ਹੁਣ ਵੀ ਚੱਲ ਰਹੀਆਂ ਨੇ ਅੱਧੇ ਸਮਾਨ ਦੀਆਂ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਚੋਪੜਾ ਸਟੂਡੀਓ ਹੈਡੋਂ ਬੇਟ।
ਕੀ ਮਾਮਲਾ ਹੋਇਆ ਸਵੇਰੇ ਅੱਜ?
ਮਾਮਲਾ ਵੀਰ ਜੀ, ਇਹ ਮੁੰਡਾ ਨਾ ਫੰਕਸ਼ਨ ਦੇ ਅਕੋਰਡਿੰਗ ਕਿਸੇ ਦੀ ਕਾਲ ਆਈ ਸੀਗੀ, ਕਹਿੰਦੇ ਵੀ ਜਾਣਾ ਆ। ਉਸ ਤੋਂ ਬਾਅਦ ਦੇ ਵਿੱਚ ਉਹ ਬੰਦੇ ਇਹਦਾ ਸਮਾਨ ਆਪਣੀ ਗੱਡੀ ਦੇ ਵਿੱਚ ਰਖਾ ਕੇ,
ਕਿਹਨੂੰ ਫੋਨ ਆਇਆ ਸੀ?
ਤੇ ਰਾਹੁਲ ਤੇ ਬਲਾਲੇ ਤੋਂ ਮੁੰਡਾ, ਇਹ ਬਹੁਤ ਗਰੀਬ ਪਰਿਵਾਰ ਤੋਂ, ਇਹਨੇ ਵਿਚਾਰੇ ਨੇ ਸਮਾਨ ਵੀ ਸਾਰਾ ਕਿਸ਼ਤਾਂ ਤੇ ਲਿਆ ਹੋਇਆ ਸੀਗਾ ਤੇ ਵਧੀਆ ਸਿਨੇਮੈਟਿਕ ਦਾ ਕੰਮ ਕਰ ਰਿਹਾ ਇਹ ਫੋਟੋਗ੍ਰਾਫੀ ਲਾਈਨ ਦੇ ਵਿੱਚ ਤੇ ਬਹੁਤ ਅੱਛਾ।
ਹੂੰ ਹੂੰ ਹੂੰ
ਤੇ ਇਹਨੂੰ ਕਾਲ ਆਈ ਕੱਲ ਵੀ ਸਵੇਰੇ ਮਾਰਨਿੰਗ ਫੰਕਸ਼ਨ ਤੇ ਜਾਣਾ ਆ, ਤੇ ਉਸ ਦੇ ਅਕੋਰਡਿੰਗ ਇਹ ਜਾ ਰਿਹਾ ਸੀਗਾ ਅੱਜ।
ਹੂੰ
ਤੇ ਉਹਨੂੰ ਕਹਿੰਦੇ ਵੀ ਤੁਸੀਂ ਆਪਣੀ ਸਮਾਨ ਸਾਡੀ ਗੱਡੀ ਦੇ ਵਿੱਚ ਰੱਖ ਕੇ ਵੀ ਸਾਡੇ ਨਾਲ ਚਲੋ।
ਹੂੰ
ਤੇ ਉਹ ਸਮਾਨ ਉਹ ਗੱਡੀ ਦੇ ਵਿੱਚ ਆਪਣੀ ਗੱਡੀ ਪਾਰਕਿੰਗ ਕਰਨ ਲੱਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਸਮਾਨ ਲੈ ਕੇ ਦਾ ਫਰਾਰ ਹੋ ਗਿਆ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਜੋ ਹੋਇਆ ਕਿਸ
ਬਹੁਤ ਮਾੜਾ ਹੋਇਆ ਜੀ, ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਤੇ ਜਿਹਨੇ ਵੀ ਕਰਿਆ ਇਹ ਬਹੁਤ
ਜਿਹਨੇ ਫੰਕਸ਼ਨ ਦਵਾਇਆ ਉਹਦਾ ਵਿੱਚ ਕਸੂਰਵਾਰ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਸ ਦਾ ਤਾਂ ਕਸੂਰ ਹੋਇਆ ਹੀ ਹੈ ਜੀ। ਦੇਖੋ, ਜਿਹਨੇ ਵੀ ਫੰਕਸ਼ਨ ਦਵਾਇਆ ਉਸ ਨੂੰ ਤਾਂ ਜਾਣਦੇ ਹੋਣਗੇ, ਤਾਂ ਹੀ ਉਹ ਬੰਦੇ ਨੇ ਫੰਕਸ਼ਨ ਦਵਾਇਆ ਇਸ ਬੰਦੇ ਨੂੰ। ਠੀਕ ਹੈ ਜੀ, ਉਸ ਤੇ ਜੋ ਵੀ ਬਣਦੀ ਕਾਰਵਾਈ ਉਸ ਤੇ ਹੋਣੀ ਚਾਹੀਦੀ ਹੈ ਜੀ।
ਨੁਕਸਾਨ ਕਿੰਨੇ ਦਾ ਹੋਇਆ?
ਨੁਕਸਾਨ 4 ਤੋਂ 5 ਲੱਖ ਦੇ ਵਿੱਚ ਹੈ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਵੀ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਮਾਨ ਵਾਪਸ ਕਰਾਇਆ ਜਾਵੇ, ਜੋ ਵੀ ਹੈ ਜੋ ਕੀਤਾ।
ਜੀ, ਇਹ ਰਾਹੁਲ ਕੁਮਾਰ ਆ ਜੀ, ਐਪਲੀਕੇਸ਼ਨ ਦਿੱਤੀ ਇਹਨਾਂ ਨੇ ਤੇ ਇਹ ਬਕਾਇਦਾ ਪ੍ਰੋਗਰਾਮ ਬੁਕਿੰਗ ਲਈ ਆਇਆ ਸੀ ਕਿ ਲੜਕਾ ਇਹ ਪਿੰਡ ਬਲਾਲੇ ਤੋਂ, ਤੇ ਇੱਥੇ ਇਹ ਆਪਣੇ ਕੈਮਰੇ ਉਹਨਾਂ ਦੀ ਗੱਡੀ 'ਚ ਰੱਖਤੇ ਨੇ, ਗੱਡੀ ਪਾਰਕਿੰਗ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹ ਕੈਮਰੇ ਲੈ ਕੇ ਲੰਘ ਗਏ।
ਤੇ ਜੇਕਰ ਉਹ ਗੱਲ ਤਾਂ ਇਹ ਆ ਵੀ ਇਹਨੂੰ ਪਹਿਲਾਂ ਦਮਨ ਦਾ ਫੋਨ ਆਇਆ ਸੀ ਵੀ ਕੋਈ ਪ੍ਰੋਗਰਾਮ ਲਾਉਣਾ। ਅੱਗੇ ਅਸੀਂ ਪੜਤਾਲ ਕਰ ਰਹੇ ਹਾਂ, ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੇ।